ਮੁੱਖ ਮਦਦ ਵੈ ਸਾਡੇ ਪੰਜਾਬ ਪ੍ਰਦੇਸ਼ ਵਿਭਾਗ ਮੰਤਲੋਂ ਗੁਰਦਾਸਪੁਰ ਨੂੰ ਆਪਾਂ ਅੱਜ ਮੈਮੋਰੰਡਮ ਜਨਾਇਕ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਥਰੂ ਡੀਸੀ ਸਾਹਿਬ ਗੁਰਦਾਸਪੁਰ ਇਹ ਸਾਡਾ ਮੰਗ ਪੱਤਰ ਜੋ ਹੈ ਜੋ ਪੰਜਾਬ ਦੇ ਹਾਲਾਤ ਜੋ ਅਜੇ ਵਿਗੜੇ ਪਏ ਨੇ ਉਹਨਾਂ ਦੇ ਵਾਸਤੇ ਆਪਾਂ ਅੱਜ ਮਾਨਯੋਗ ਡੀਸੀ ਸਾਹਿਬ ਨੂੰ ਮਿਲਣ ਆਏ ਆ ਤਾਂ ਜੋ ਇਹ ਸਾਡਾ ਮੰਗ ਪੱਤਰ ਜੜਾ ਵੈ ਇਹ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਜਾਵੇ ਅੱਜ ਪੰਜਾਬ ਦੇ ਹਾਲਾਤ ਇਹ ਹੋ ਚੁੱਕੇ ਨੇ ਕਿ ਨਿੱਤ ਲੁੱਟਾਂ ਖੋਹਾਂ ਸਨੇਚਿੰਗ ਫਰੋਤੀਆਂ ਗੋਲੀਆਂ ਗਰਨੇਡ ਜੋ ਕਿ ਇਹ ਪੰਜਾਬ ਸਰਕਾਰ ਇਹਦੇ ਤੇ ਕਾਬੂ ਪਾਉਣ ਵਿੱਚ ਬਿਲਕੁਲ ਫੇਲ ਹੋਈ ਹੈ ਜੋ ਅੱਜ ਕਾਨੂੰਨ ਵਿਵਸਥਾ ਦੀ ਹਾਲਾਤ ਨੇ ਇਹ ਕਿਸੇ ਤੋਂ ਛੁਪੇ ਨਹੀਂ ਹੈ ਅੱਜ ਪੰਜਾਬ ਦੇ ਅੰਦਰ ਹਾਲਾਤ ਕੀ ਨੇ ਆ ਤੁਹਾਡੇ ਸਾਹਮਣੇ ਕੱਲ ਗੁਰਦਾਸਪੁਰ ਦੇ ਵਿੱਚ ਸ਼ਾਮ ਨੂੰ 7:30 ਵਜੇ ਪਰੇ ਬਾਜ਼ਾਰ ਦੇ ਵਿੱਚ ਕੰਪਟੀ ਤੇ ਗੋਲੀ ਰੱਖ ਕੇ ਤੇ ਉਹਦਾ ਕਰਿਆਨੇ ਵਾਲੀ ਦੁਕਾਨ ਤੋਂ ਪੈਸੇ ਲੁੱਟ ਕੇ ਲੈ ਗਏ ਨੇ ਔਰ ਤਰਮਤਾਰਨ ਦੇ ਵਿੱਚ ਕੱਲ ਤੁਸੀਂ ਦੇਖਿਆ ਕਿਸ ਤਰ੍ਹਾਂ ਇੱਕ ਦੁਕਾਨਦਾਰ ਤੇ ਗੋਲੀਆਂ ਮਾਰ ਕੇ ਉਹਦਾ ਕਤਲ ਕੀਤਾ ਗਿਆ ਉਹਨੂੰ ਸ਼ਹੀਦ ਕੀਤਾ ਗਿਆ ਔਰ ਉਹਦੇ ਗੱਲਾਂ ਲੁੱਟ ਕੇ ਲੈ ਗਏ ਉੱਥੇ ਵਿੱਚ ਉਹਦਾ ਬੱਚਾ ਵੀ ਉੱਥੇ ਸੀ ਉਹਦੀ ਜਨਾਨੀ ਵੀ ਉੱਥੇ ਸੀ ਅੱਜ ਪੰਜਾਬ ਵਿੱਚ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ ਪੰਜਾਬ ਦੇ ਵਿੱਚ ਜੰਗਲਗਾ ਚੱਲ ਰਿਹਾ ਔਰ ਮੈਂ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਦਾ ਕਿ ਕੁੰਭ ਕਰਨ ਦੇ ਨੀਂਦ ਤੋਂ ਜਾਗੋ ਔਰ ਪੰਜਾਬ ਦੇ ਹਾਲਾਤ ਠੀਕ ਕਰਨ ਵਿੱਚ ਆਪਣੀ ਸਾਰੀ ਤਾਕਤ ਲਾਓ ਜਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਗਤ ਛੇੜਿਆ ਯੁੱਧ ਉਹ ਤੇ ਤੁਹਾਡਾ ਪਤਾ ਨਹੀਂ ਠੀਕ ਹੋਣਾ ਕਿ ਹੁਣ ਪਰ ਜਿਹੜੇ ਅੱਜ ਪੰਜਾਬ ਦੇ ਹਾਲਾਤ ਨੇ ਅੱਜ ਪੰਜਾਬ ਦਾ ਆਮ ਨਾਗਰਿਕ ਅੱਜ ਪੰਜਾਬ ਦਾ ਆਮ ਵਪਾਰੀ ਸਹਿਮ ਦੇ ਮੋਲ ਪੰਜਾਬ ਚ ਜਿਹੜਾ ਉਹ ਰਹਿ ਗਿਆ ਵਾ ਔਰ ਮੈਂ ਇਹ ਕਿਤੇ ਦੇ ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦਾ ਕਿ ਜਿੰਨੇ ਵੀ ਸਾਡੇ ਵਪਾਰੀ ਭਰਾ ਸ਼ਹੀਦ ਹੋਏ ਨੇ ਚਾਹੇ ਡੇਰਾ ਬਾਬਾ ਨਾਨਕ ਹੋਏ ਨੇ ਚਾਹੇ ਤਰਨਤਾਰਨ ਹੋਏ ਨੇ ਚਾਹੇ ਅਬੋਹਰ ਦੇ ਵਿੱਚ ਹੋਏ ਨੇ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ ਦਾ ਕਤਲ ਕੀਤਾ ਗਿਆ ਫਰੋਤੀਆਂ ਮੰਗੀਆਂ ਗਈਆਂ ਔਰ ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹਨਾ ਕਿ ਮੁੱਖ ਮੰਤਰੀ ਪੰਜਾਬ ਜਿਸ ਤਰੀਕੇ ਦੇ ਨਾਲ ਤੁਸੀਂ ਸ਼ਰਾਬ ਪੀਣ ਵਾਲਿਆਂ ਦੇ ਤਰਨਤਾਰਨ ਦੇ ਵਿੱਚ ਤੁਸੀਂ 10-10 ਲੱਖ ਰੁਪਏ ਦਿੱਤੇ ਸੀ ਮੈਂ ਮੰਗ ਕਰਦਾ ਕਿ ਜਿਸ ਤਰੀਕੇ ਦੇ ਨਾਲ ਸਾਡੇ ਵਪਾਰੀ ਭਰਾ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ 50-50 ਲੱਖ ਰੁਪਏ ਦੀ ਮਹੱਲਾ ਮਾਲੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਉਹ ਜਿਹੜੇ ਬਾਕੀ ਲੋਕ ਨੇ ਇਸ ਸਹਿਮ ਦੇ ਮਹੌਲ ਤੋਂ ਦੂਰ ਹੋਣ ਤੇ ਪੰਜਾਬ ਦੇ ਹਾਲਾਤ ਜਿਹੜੇ ਠੀਕ ਕਰਨ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਮਾਨਯੋਗ ਡੀਸੀ ਸਾਹਿਬ ਨੂੰ ਅੱਜ ਆਪਾਂ ਮੰਗ ਪੱਤਰ ਦੇਣਾ ਜਿਹੜਾ ਮੁੱਖ ਮੰਤਰੀ ਪੰਜਾਬ ਨੂੰ ਜਾਣਾ ਮੈਂ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਮੰਗ ਕਰਦਾ ਕਿ ਜਿਹੜੇ ਵੀ ਦੁਕਾਨਦਾਰ ਜਿਹੜੇ ਵਪਾਰੀ ਭਾ ਸੈਲਫ ਪ੍ਰੋਟੈਕਸ਼ਨ ਵਾਸਤੇ ਆਪਣਾ ਹਥਿਆਰ ਮੰਗਦੇ ਨੇ ਲਾਇਸੈਂਸ ਮੰਗਦੇ ਨੇ ਉਹਨਾਂ ਨੂੰ ਪਹਿਲ ਦੇ ਅਧਿਕਾਰ ਤੇ ਜਿਹੜਾ ਉਹਨਾਂ ਨੂੰ ਲਾਇਸੈਂਸ ਜਿਹੜੇ ਪ੍ਰੋਵਾਈਡ ਕਰਾਇਆ ਜਾਣ ਤੇ ਜਿਨ੍ਹਾਂ ਨੂੰ ਫਰੋਤੀ ਆਂਦੀਆਂ ਨੇ ਉਹਨਾਂ ਦੀ ਸਕਿਉਰਿਟੀ ਵਾਸਤੇ ਉਹਨਾਂ ਨੂੰ ਬਹੁਤ ਜਲਦੀ ਜੋ ਆਪਣੀ ਸਕਿਉਰਿਟੀ ਮੁਹੱਈਆ ਕਰਾਈ ਜਾਵੇ ਔਰ ਮੈਂ ਇੱਕ ਵਾਰੀ ਫੇਰ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਅੱਜ ਅਸੀਂ ਬਹੁਤ ਸਾਰੀਆਂ ਗੱਲਾਂ ਤੋਂ ਵਾਂਝੇ ਐ ਬਹੁਤ ਸਾਰੀਆਂ ਤੁਸੀਂ ਢੀਗਾ ਮਾਰੀਆਂ ਨੇ ਬਹੁਤ ਸਾਰੀਆਂ ਸਟੇਜਾਂ ਤੇ ਤੁਸੀਂ ਚੁਟਕਲੇ ਸੁਣਾ ਦਿੱਤੇ ਨੇ ਪਰ ਪੰਜਾਬ ਦੇ ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਆ ਪੰਜਾਬ ਦੇ ਲੋਕ ਤਾਂ ਹੀ ਤਰੱਕੀ ਕਰਨਗੇ ਜੇ ਹਾਲਾਤ ਠੀਕ ਹੋਣਗੇ ਅੱਜ ਸਾਡੇ ਪੰਜਾਬ ਦੇ ਵਿੱਚ ਜਿੰਨਾ ਵਪਾਰੀ ਐ ਕਾਰਪੋਰੇਟ ਘਰਾਣੇ ਨੇ ਉਹ ਯੂਪੀ ਤੇ ਬਹਾਰ ਨੂੰ ਆਪਣਾ ਰੁਖ ਕਰ ਰਿਆ ਜੇ ਇਹੀ ਹਾਲਾਤ ਰਹੇ ਤੇ ਸਾਡਾ ਯੂਥ ਤੇ ਅੱਗੇ ਹੀ ਪੰਜਾਬ ਤੋਂ ਖਾਲੀ ਹੋ ਗਿਆ ਪੰਜਾਬ ਤੇ ਸਾਡਾ ਅੱਗੇ ਹੀ ਤੁਸੀਂ ਕੰਗਲਾ ਕਰਤਾ ਰੰਗਲੇ ਦੀ ਬਜਾਏ ਤੇ ਜੇ ਇਹੀ ਹਾਲਾਤ ਰਹੇ ਤੇ ਜੇ ਪੰਜਾਬ ਦਾ ਵਪਾਰੀ ਵੀ ਪੰਜਾਬ ਚੋਂ ਬਾਹਰ ਗਿਆ ਤੇ ਇਸ ਕੰਗਲੇ ਪੰਜਾਬ ਨੂੰ ਤੁਸੀਂ ਕੀ ਕਰੋਗੇ ਇਹੋ ਜਿਹੇ ਰਾਜ ਭਾਗ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆਪਣਾ ਵਾਸ ਕਰੋਗੇ ਅੱਜ ਪੰਜਾਬ ਦੇ ਵਿੱਚ ਵਪਾਰੀ ਹਰ ਤਰ੍ਹਾਂ ਦੀਆਂ ਟੈਕਸਾਂ ਹੁੰਦਾ ਇਨਕਮ ਟੈਕਸ ਦਿੰਦਾ ਜੀਐਸਟੀ ਦਿੰਦਾ ਉਹ ਸਾਰੀਆਂ ਟੈਕਸਾਂ ਦੇਣ ਦੇ ਬਾਵਜੂਦ ਵੀ ਅਸੀਂ ਕਿਸੇ ਵੀ ਆਪਣਾ ਜਿਹੜੀ ਸਾਡੀ ਵੰਦਾ ਹੱਕ ਹੈ ਉਥੋਂ ਸਾਨੂੰ ਵਾਂਝਿਆ ਰੱਖਿਆ ਜਾ ਰਿਹਾ ਸਾਡੀਆਂ ਦਿੱਤੀਆਂ ਟੈਕਸਾਂ ਤੋਂ ਤੁਸੀਂ ਆਟਾ ਦਾਲ ਦੇ ਰਹੇ ਹੋ ਸਾਡੀਆਂ ਦਿੱਤੀਆਂ ਟੈਕਸਾਂ ਤੋਂ ਤੁਸੀਂ ਬਿਜਲੀ ਫ੍ਰੀ ਦੇ ਰਹੇ ਹੋ ਸਾਡੀਆਂ ਦਿੱਤੀਆਂ ਟੈਕਸਾਂ ਤੋਂ ਤੁਸੀਂ ਬੱਸਾਂ ਦਾ ਸਫ਼ਰ ਫ੍ਰੀ ਕਰ ਰਹੇ ਹੋ ਅੱਜ ਪੰਜਾਬ ਦੇ ਇਨਕਮ ਦੇ ਸਰੋਸ ਸਾਰੇ ਤੁਸੀਂ ਬੰਦ ਕਰ ਦਿੱਤੇ ਨੇ ਤੇ ਸਿਰਫ ਤੇ ਸਿਰਫ ਤੁਸੀਂ ਆਪਣੇ ਪੰਜਾਬ ਦੇ ਵਿੱਚ ਜੋ ਤੁਸੀਂ ਤਾਡੀ ਐਡਵਰਟਾਈਜ਼ਮੈਂਟ ਹੈ ਉਹਦੇ ਤੇ ਤੈਹੀ ਜ਼ੋਰ ਦਿੱਤਾ ਪਿਆ ਵਾ ਪੰਜਾਬ ਦੇ ਅਸਲੀ ਜਮਾਨੇ ਤੇ ਜ਼ਮੀਨ ਤੇ ਉਤਰੋ ਤੇ ਜ਼ਮੀਨ ਤੇ ਉਤਰ ਕੇ ਪੰਜਾਬ ਦੇ ਪੁੱਤ ਬਣ ਕੇ ਪੰਜਾਬੀਅਤ ਦੀ ਗੱਲ ਕਰੋ ਪੰਜਾਬ ਦੀ ਰੱਖਿਆ ਕਰੋ ਪੰਜਾਬ ਦੇ ਲੋਕਾਂ ਦੀ ਰੱਖਿਆ ਕਰੋ ਅੱਜ ਪੰਜਾਬ ਦੇ ਜੋ ਹਾਲਾਤ ਨੇ ਇਹ ਕਿਸੇ ਤੋਂ ਛੁਪੇ ਨਹੀਂ ਐ ਲੋਕ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਅਸੁਰੱਖਿਤ ਮਹਿਸੂਸ ਕਰ ਰਹੇ ਨੇ ਮੈਂ ਇੱਕ ਵਾਰੀ ਹੱਥ ਜੋੜ ਕੇ ਪੰਜਾਬ ਸਰਕਾਰ ਤੋਂ ਫਿਰ ਮੰਗ ਕਰਦਾ ਕਿ ਪੰਜਾਬ ਦੇ ਹਾਲਾਤ ਠੀਕ ਕਰਨ ਵਾਸਤੇ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਸਖਤ ਤੋਂ ਸਖਤ ਸਟੈਪ ਚੁੱਕੇ ਜਾਣ ਤਾਂ ਜੋ ਪੰਜਾਬ ਦਾ ਆਮ ਨਾਗਰਿਕ ਤੇ ਵਪਾਰੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕੇ